ਦਾਸ ਗੁਰੂ ਘਰ ਦਾ ਗੋਲਾ ਜੀ, ਔਰ ਗੁਰੂ ਘਰ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਗੁਰੂ ਘਰ ਦੇ ਕੂਕਰ ਦੇ ਰੂਪ 'ਚ ਮੈਂ ਦਾਸ ਆਪਦੇ ਆਪ ਨੂੰ ਵੇਖਦਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਦਾ ਜੋ ਆਦੇਸ਼ ਸੀ, ਹੁਕਮ ਸੀ ਕਿ ਜਿਹੜੇ 2007 ਤੋਂ 17 'ਚ ਪੰਜਾਬ ਸਰਕਾਰ 'ਚ ਕੈਬਨਿਟ ਦੇ ਵਜ਼ੀਰ ਰਹੇ ਆ, ਉਹ ਆਪ ਦਾ ਆ ਕੇ ਇੱਥੇ ਸਪਸ਼ਟੀਕਰਨ ਦੇਣ। ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨਦਿਆਂ ਦਾਸ ਅੱਜ ਇੱਥੇ ਗੁਰੂ ਦੇ ਚਰਨਾਂ 'ਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਦੇ ਚਰਨਾਂ 'ਚ ਹਾਜ਼ਰ ਨਾਜ਼ਰ ਉਹਨਾਂ ਨੂੰ ਉਹਨਾਂ ਦੇ ਚਰਨ ਪਰਸ ਕੇ, ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਕੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਚਰਨ ਪਰਸ ਕੇ ਦਾਸ ਅੱਜ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪ ਦੀ ਜਿਹੜੀ ਫਰਿਆਦ ਹੈ, ਬੇਨਤੀ ਹੈ, ਅਰਜ਼ੋਈ ਹੈ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਦੇ ਰੂਪ 'ਚ ਵੀ ਜਿੰਨੀ ਸੋਝੀ ਹੈ ਤੇ ਲਿਖਤੀ ਤੌਰ ਤੇ ਵੀ ਦਾਸ ਅੱਜ ਹਾਜ਼ਰ ਹੋ ਕੇ ਦੇ ਕੇ ਚੱਲਿਆ। ਨਹੀਂ, ਇੱਕ ਤੁਸੀਂ ਸ਼ਾਇਦ ਦਾਸ ਦੀ ਭਾਵਨਾ ਨਹੀਂ ਸਮਝ ਸਕੇ ਜੀ। ਦੁਨਿਆਵੀ, ਅਸੀਂ ਦੁਨਿਆਵੀ ਜੀ ਹਾਂ, ਠੀਕ ਹੈ ਜੀ। ਇਹ ਜਿਹੜੀਆਂ ਵਜ਼ੀਰੀਆਂ ਵਜ਼ੂਰੀਆਂ ਉਹ ਕੋਈ ਸਾਡੀ ਲਿਆਕਤ ਨਹੀਂ, ਉਹ ਵੀ ਗੁਰੂ ਦੀ ਬਖਸ਼ਿਸ਼ ਨਾਲ ਹੀ ਸਾਨੂੰ ਮਿਲੀਆਂ। ਔਰ ਅਸੀਂ ਖਿਨ ਖਿਨ ਭੁੱਲਣਹਾਰ ਹਾਂ, ਨਿਮਾਣੇ ਹਾਂ, ਨਾਚੀਜ਼ ਹਾਂ, ਗੁਨੇਗਾਰ ਹਾਂ, ਨੂਨ ਹਰਾਮੀ ਹਾਂ। ਔਰ ਦਾਸ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪ ਦੀ ਬੇਨਤੀ ਫਰਿਆਦ ਰੱਖਤੀ ਹੈ, ਕੋਈ ਦਲੀਲ ਨਹੀਂ, ਠੀਕ ਹੈ ਜੀ, ਕਿਉਂਕਿ ਗੁਰੂ ਸਾਹਿਬ ਜਾਨੀ ਜਾਨ, ਸੱਚੇ ਪਾਤਸ਼ਾਹ ਸਮਰੱਥ ਨੇ ਔਰ ਸੱਚੇ ਪਾਤਸ਼ਾਹ ਦੇ ਤਖਤ ਤੋਂ ਸੱਚੇ ਪਾਤਸ਼ਾਹ ਜੀ ਦੇ, ਮੈਂ ਤਾਂ ਦਾਸ ਤਾਂ ਸੱਚੇ ਪਾਤਸ਼ਾਹ ਨੂੰ ਹੀ ਵੇਖਦਾ ਜੀ। ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ ਸਿਰ ਮੱਥੇ ਪ੍ਰਵਾਨ ਹੋਊਗਾ। ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ, ਝਾੜੂ ਬਰਦਾਰ ਹੋਣ ਦੇ ਨਾਤੇ, ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ ਜੀ। ਇਹੀ ਦਾਸ ਦਾ ਸਪਸ਼ਟੀਕਰਨ ਹੈ, ਇਹੀ ਦਾਸ ਦੀ ਅਰਜ਼ੋਈ ਹੈ, ਇਹੀ ਦਾਸ ਦੀ ਬੇਨਤੀ ਹੈ।
ਸਵਾਲ ਇਹ ਹੈ ਕਿ ਜਿਹੜੇ ਜਿਨ੍ਹਾਂ ਦੇ ਵੱਲੋਂ ਸਪਸ਼ਟੀਕਰਨ ਮੰਗਿਆ ਗਿਆ ਸੀ।
ਅਕਾਲੀ ਦਲ
ਹਾਂਜੀ।
ਅਕਾਲੀ ਦਲ ਪੰਜਾਬ 'ਚ ਦੁਬਾਰਾ ਸਟੈਂਡ ਹੋਵੇ, ਸੋਮ ਪ੍ਰਕਾਸ਼ ਦੀ ਗੱਲ ਵਿਸ਼ੇਸ਼।
ਨਹੀਂ, ਦੇਖੋ ਅੱਜ ਜੀ ਤੁਸੀਂ ਸ਼ਾਇਦ, ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ, ਇਸ ਲਈ ਤੁਸੀਂ ਤਾਂ ਸ਼ਾਇਦ ਰੱਬ ਦੇ ਨੇੜੇ ਹੋ। ਦਾਸ ਭੁੱਲਣਹਾਰ ਨਾਚੀਜ਼ ਇਨਸਾਨ ਹੈ, ਗੁਰੂ ਦੇ ਦਰ ਤੇ ਆਇਆ ਔਰ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਣ ਵਾਸਤੇ ਆਇਆ। ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ। ਮੇਰੇ ਨਾਲ ਸਿਆਸੀ ਗੱਲ ਕਰਨੀ ਹੈ, ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ।
ਇਸ ਗੱਲ ਜ਼ਰੂਰ ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪਿਆ, ਜਦੋਂ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਵੱਲੋਂ ਮੰਗਿਆ ਗਿਆ, ਆਪ ਕੋਈ ਪੇਸ਼ ਨਹੀਂ ਹੋਏ ਬਾਗੀ ਧੜੇ ਦੇ ਵੱਲੋਂ।
ਹਾਂਜੀ।
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇਹ ਕਾਹਲੀ ਪਾਈ ਸੀ ਕਿ ਫੈਸਲਾ ਲਿਆ ਜਾਵੇ ਔਰ ਅਕਾਲ ਤਖਤ ਸਾਹਿਬ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣ, ਇਹ ਕਰਨ ਕਿ ਇਹ ਅਕਾਲ ਤਖਤ ਸਾਹਿਬ ਨੂੰ ਤਸੀਹੇ ਦਿੱਤੀ ਜਾਵੇ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦੋਂ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਉਹ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪਦੀ ਜੋ ਹਾਂ, ਮੈਂ ਬੇਨਤੀ ਕਰ, ਤੁਸੀਂ ਕਿਉਂ ਐਵੇਂ ਬੇਨਤੀ ਤੁਹਾਨੂੰ ਸਾਰਿਆਂ ਨੂੰ ਹੈ, ਨਾ ਲਓ ਸਵਾਦ
ਚਲੋ ਸਾਡਾ ਉਹ ਕਹਿ ਦਿੰਦੇ ਆ।
ਇਸੇ ਨਾਲ ਜੁੜਦਾ ਸਵਾਲ ਲੈ ਲਓ ਬਿਕਰਮ ਜੀ।
ਮੇਰੀ, ਉਹ ਸੁਣ ਤਾਂ ਲਓ ਯਾਰ। ਹਾਂ, ਦੱਸੋ ਸਵਾਲ ਲਾ ਤੁਸੀਂ ਕਿਹੜਾ।
ਸੋ ਜਿਵੇਂ ਚਾਰ ਜਿਹੜੇ ਸਾਬਕਾ ਮੰਤਰੀ ਪੇਸ਼ ਹੋ ਕੇ ਆਪਣਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਖਿਮਾ ਜਾਚਨਾ ਪੱਤਰ ਨੂੰ ਹੀ ਆਪਣਾ ਸਪਸ਼ਟੀਕਰਨ ਬਣਾ ਕੇ ਦੇ ਕੇ ਗਏ ਨੇ, ਤੁਸੀਂ ਵੀ ਉਸੇ ਆਧਾਰ ਤੇ ਸਪਸ਼ਟੀਕਰਨ ਦੇ ਕੇ ਗਏ, ਕੋ ਵੱਖਰਾ ਲਿਖਿਆ?
ਭਾਜੀ, ਮੈਂ ਇੱਕ ਬੇਨਤੀ ਕਰਦੇ ਹਾਂ ਜੀ, ਤੁਸੀਂ ਕੇਸ ਦਰ ਤੇ ਆਏ ਹੋ, ਤੁਸੀਂ ਮੈਂ ਗੁੱਸਾ ਨਾ ਕਰ ਜਿਓ ਕੋਈ, ਨਾ ਮੈਨੂੰ ਮਿਸਅੰਡਰਸਟੈਂਡ ਕਰ ਲਿਓ। ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ। ਮੈਂ ਦਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਸਾਹਿਬ ਦੇ ਚਰਨ ਪਰਸੇ ਆ ਔਰ ਮੈਂ ਆਪਣੀ ਭਾਵਨਾ ਤਾਂ ਦੱਸ ਸਕਦਾ, ਕਿਸੇ ਦੀ ਕਿੰਨੀ ਆਸਥਾ ਹੈ ਉਹਦੇ ਬਾਰੇ ਦਾਸ ਕੀ ਕਹਿ ਸਕਦਾ। ਮਗਰ ਮੇਰੀ ਸਭ ਨੂੰ ਬੇਨਤੀ ਹੋਊਗੀ ਕਿ ਸਿਆਣਪਾ ਘਰੇ ਛੱਡ ਕੇ ਆਇਓ, ਢਹਿ ਕੇ ਆਇਓ, ਢੇਰੀ ਹੋ ਕੇ ਆਇਓ, ਗੁਰੂ ਸਾਹਿਬ ਜਾਨੀ ਜਾਣ ਨੇ। ਇੱਥੇ ਤੇ ਵੱਧ ਦਿਮਾਗ ਲੜਾਇਆ ਤੇ ਸਿਆਣਪਾਂ ਲੜਾਈਆਂ ਤੇ ਫਿਰ ਮਾਲਕ ਸਮਰੱਥ ਨੇ। ਇਸ ਲਈ ਦਾਸ ਦੀ ਕੋਈ ਅਪੀਲ ਨਹੀਂ। ਅਸੀਂ ਤਾਂ ਹੈ ਹੀ ਗੁਰੂ ਘਰ ਦੇ ਨਿਮਾਣੇ ਜੇ ਸੇਵਕ, ਨਾਚੀਜ਼ ਇਨਸਾਨ, ਗੁਰੂ ਘਰ ਦੇ ਗੋਲੇ, ਗੁਰੂ ਘਰ ਦੇ ਕੂਕਰ। ਇਸ ਲਈ ਮੈਨੂੰ ਐਵੇਂ ਤੁਸੀਂ ਪੁੱਛੀ ਜਾਂਦੇ ਹੋ, ਮੈਂ ਤਾਂ ਆਪਦੀ ਗੱਲ ਕਰ ਸਕਦਾ। ਜਿਹੜੇ ਸਿਆਣਪਾਂ ਲਾਉਂਦੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ, ਮੰਨਣੀ ਨਾ ਮੰਨਣੀ, ਸੀਗੇ ਨਹੀਂ ਸੀਗੇ, ਮਾਲਕ ਤਾਂ ਜਾਣਦਾ ਹੀ ਹੈ ਨਾ ਜੀ, ਮਾਲਕ ਤਾਂ ਲੁਕੋ ਲੈਣਗੇ। ਇਹ ਤਾਂ ਉਹ ਐਕਸਰੇ ਮਸ਼ੀਨਾਂ ਨੇ ਜਿਹੜੀਆਂ ਦੁਨੀਆ 'ਚ ਕਦੇ ਬਣੀਆਂ ਨਹੀਂ, ਤੇ ਕਾਹਦੇ ਚੱਕਰਾਂ 'ਚ ਤੁਸੀਂ ਐਵੇਂ ਦੁਨਿਆਵੀ ਖੇਡ 'ਚ ਪਏ ਹੋ।